ਆਪਣੇ ਕੋਲੇ ਇੱਕ ਟਰੈਕਟਰ Preet ਆਇਆ ਹੈਗਾ 2022 ਮਾਡਲ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਕਲੱਚ ਵਗੈਰਾ, ਸਰਵਿਸ ਵਗੈਰਾ ਦੀ ਜੋਬ ਤੇ ਖੋਲ ਕੇ ਜਲਦੀ ਜਲਦੀ ਜੋੜ ਤੇ ਤੁਹਾਨੂੰ ਦਿਖਾਉਂਦੇ ਆ।
ਇੱਕ ਤਾਂ ਆਪਣਾ ਜੋ ਕਲੱਚ ਬੈਰਿੰਗ ਆ ਸੱਜਣੋ, ਇਹ ਟੁੱਟਿਆ ਨਿਕਲਿਆ, ਦੇਖੋ ਆ ਤੁਸੀਂ ਦੇਖ ਸਕਦੇ ਹੋ।
ਲਓ ਜੀ, ਆਪਾਂ ਫਲਾਈ ਵੀਲ ਦਾ ਫੇਸ ਲਵਾ ਕੇ ਤੇ ਚਲੋ ਚੱਲਦੇ ਹਾਂ। ਉਸ ਤੋਂ ਬਾਅਦ ਪਹਿਲਾਂ ਪਾਰਟਸ ਲੈ ਆਈਏ ਆਪਾਂ ਵਗੈਰਾ TVS company ਦਾ ਜੈਨੂਅਨ।
ਕੂਲੈਂਟ ਵੀ TVS ਦਾ।
ਮਿੱਤਰੋ, ਸਤਿ ਸ਼੍ਰੀ ਅਕਾਲ, ਉਮੀਦ ਹੈ ਸਾਰੇ ਭਰਾ ਠੀਕ ਹੋਣਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਓ ਵੀ ਗੱਲਬਾਤ ਕਰਦੇ ਹਾਂ ਆਪਾਂ। ਆਪਣੇ ਕੋਲੇ ਇੱਕ ਟਰੈਕਟਰ Preet ਆਇਆ ਹੈਗਾ 2022 ਮਾਡਲ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਕਲੱਚ ਵਗੈਰਾ, ਸਰਵਿਸ ਵਗੈਰਾ ਦੀ ਜੌਬ ਕਰਨੀ ਆ। ਬਾਕੀ ਤੁਹਾਡੇ ਨਾਲ ਇਸ ਟਰੈਕਟਰ ਦੇ ਸੌਰੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਇਸ ਟਰੈਕਟਰ ਦੇ ਕਲੱਚ ਬਾਰੇ ਵੀ ਇਸ ਨਵੇਂ ਮਾਡਲ ਟਰੈਕਟਰਾਂ ਦਾ ਕਲੱਚ ਛੇਤੀ ਕਿਉਂ ਖੁੱਲਦਾ ਤੇ ਕਿਹੜੀ ਕਿਹੜੀ ਕੰਪਨੀ ਦਾ ਕੰਪਨੀ ਪਾਰਟਸ ਯੂਜ਼ ਕਰਦੀ ਹੈ। ਅੱਜ ਤੁਹਾਨੂੰ ਸਾਰਾ ਆਪਾਂ ਕਲੱਚ ਖੋਲ ਕੇ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਕੀ ਕੀ ਪ੍ਰੋਬਲਮ ਆ ਟਰੈਕਟਰ ਦੇ ਵਿੱਚ। ਇਹਦੇ ਵਿੱਚ ਪ੍ਰੋਬਲਮ ਇੱਕ ਮੇਨ ਇਹ ਆ ਵੀ ਜਦੋਂ ਕਲੱਚ ਨੱਪ ਲੈਂਦੇ ਆ, ਟਰੈਕਟਰ ਲੋਡ ਲੈਂਦਾ ਗਾ। ਤੇ ਤੁਹਾਨੂੰ ਦਿਖਾਵਾਂਗੇ ਕੀ ਇਹਦਾ ਰੀਜ਼ਨ ਹੁੰਦਾ ਤੇ ਕੀ ਇਹਦੇ ਕਾਰਨ ਹੁੰਦੇ ਤੇ ਕੀ ਕਾਰਨ ਕਰਕੇ ਬੈਰਿੰਗ ਵਗੈਰਾ ਫਿੰਗਰਾਂ ਮਲਦਾ ਟਰੈਕਟਰ। ਤੇ ਸੋ ਸੱਜਣੋ, ਜੁੜੇ ਰਹੋ ਤੇ ਜਿਹੜੇ ਭਰਾ ਨਵੇਂ ਜੁੜੇ ਨੇ ਵੀਡੀਓ ਦੇ ਵਿੱਚ, ਉਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ ਤਾਂ ਜੋ ਤੁਹਾਨੂੰ ਇਨਫੋਰਮੇਸ਼ਨ ਵਾਲੀ ਵੀਡੀਓ ਮਿਲ ਸਕੇ। ਤੇ ਬਾਕੀ ਤੁਸੀਂ ਆ ਫਰੇਮ ਦੇ ਵਿੱਚ ਪਿੱਛੇ ਮੇਰੇ ਟਰੈਕਟਰ Preet ਦੇਖ ਸਕਦੇ ਹੋ 2022 ਮਾਡਲ। ਤੇ ਬਾਕੀ ਤੁਹਾਨੂੰ ਕੈਮਰਾ ਦੂਜੋ ਕਰਕੇ ਤੇ ਫੋਕਸ ਕਰਕੇ ਸਾਰਾ ਦਿਖਾਉਂਦੇ ਆ। ਜੋ ਇਹ Preet ਤੁਹਾਨੂੰ ਪਹਿਲਾਂ ਵੀ ਦੱਸਿਆ 22 ਮਾਡਲ ਟਰੈਕਟਰ ਆ। ਸੋ ਇਸ ਟਰੈਕਟਰ ਦੇ ਵਿੱਚ ਮੇਨ ਦਿੱਕਤ ਕੀ ਆ, ਜਦੋਂ ਅਸੀਂ ਸਟਾਰਟ ਕਰਕੇ ਕਲੱਚ ਨੱਪਦੇ ਆ ਤਾਂ ਟਰੈਕਟਰ ਲੋਡ ਮੰਨਦਾ ਗਾ। ਤੇ ਇਹਦਾ ਮੇਨ ਰੀਜ਼ਨ ਦੇਖਦੇ ਆ ਕੀ ਹੈਗਾ ਤੇ ਬਾਕੀ ਤੁਹਾਡੇ ਨਾਲ ਸਾਰੀ ਇਹਦੀ ਜਾਣਕਾਰੀ ਦਿਆਂਗੇ ਕੀ ਕਾਰਨ ਹੁੰਦੇ ਤੇ ਕਿਹਦੇ ਕਾਰਨ ਕਰਕੇ ਆਪਣੀਆਂ ਫਿੰਗਰਾਂ ਵਗੈਰਾ, ਬੈਰਿੰਗ ਵਗੈਰਾ ਟਰੈਕਟਰ ਮਲਦਾ ਗਾ। ਤੇ ਸੋ ਜੁੜੇ ਰਹੋ, ਤੁਹਾਨੂੰ ਐਂਡ ਤੱਕ ਸਾਰੀ ਇਨਫੋਰਮੇਸ਼ਨ ਦਿਆਂਗੇ ਵੀਡੀਓ ਦੇ। ਪਹਿਲਾਂ ਤੁਹਾਨੂੰ ਪ੍ਰੋਬਲਮ ਇਹਦੀ ਚੈੱਕ ਕਰਾ ਦਈਏ ਸਟਾਰਟ ਕਰਕੇ ਟਰੈਕਟਰ ਦੀ। ਸਟਾਰਟ ਕਰੀ ਤੇ ਕਲੱਚ ਨੱਪੀ ਉਧਰੋਂ। ਕਲੱਚ ਨੱਪ ਕੇ ਸਟਾਰਟ ਹੋਊਗਾ, ਉੱਤੇ ਬਹਿ ਜਾ। ਆ ਦੇਖੋ, ਕਲੱਚ ਛੱਡਿਆ ਵਾ, ਕਲੱਚ ਨੱਪ, ਕੱਲਾ ਕਲੱਚ। ਆ ਦੇਖੋ, ਇਹ ਟਰੈਕਟਰ ਦੀ ਆਵਾਜ਼ 'ਚ ਫਰਕ ਪੈਂਦਾ ਕਲੱਚ ਨੱਪੇ ਤੋਂ। ਆ ਨਾਰਮਲ ਹੋ ਗਿਆ, ਆ ਲੋਡ ਮੰਨਦਾ ਟਰੈਕਟਰ। ਆ ਦੇਖੋ, ਨੱਪੀ, ਆ ਤੁਸੀਂ ਦੇਖ ਸਕਦੇ ਹੋ। ਤੇ ਚਲੋ ਤੁਹਾਨੂੰ ਪ੍ਰੋਬਲਮ ਦਿਖਾਉਂਦੇ ਆ ਸਾਰੀ ਖੋਲ ਕੇ ਤੇ ਜਲਦੀ ਜਲਦੀ ਖੋਲਦੇ ਆਪਾਂ ਟਰੈਕਟਰ ਨੂੰ, ਕਰਦੇ ਬੰਦ। ਲਓ ਜੀ, ਤੁਹਾਡੇ ਨਾਲ ਇਹ ਪ੍ਰੋਬਲਮ ਆ ਜਿਹੜੀ ਸਾਰੀ ਕਰਾਂਗੇ ਇਸ ਵੀਡੀਓ ਦੇ ਵਿੱਚ ਸ਼ੇਅਰ ਤੁਹਾਡੇ ਨਾਲ। ਤੇ ਚਲੋ ਖੋਲਦੇ ਆਪਾਂ ਜੋੜ ਇਹਦਾ ਜਲਦੀ ਜਲਦੀ। ਲਓ ਜੀ, ਕਰਤਾ ਆਪਾਂ ਖੋਲਣਾ ਸਟਾਰਟ Preet ਤੇ ਖੋਲ ਕੇ ਜਲਦੀ ਜਲਦੀ ਜੋੜ ਤੇ ਤੁਹਾਨੂੰ ਦਿਖਾਉਂਦੇ ਆ। ਬਾਕੀ ਦਾ ਖੋਲਣ ਕਰਨ ਦਾ ਪ੍ਰੋਸੈਸ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਇੱਧਰ ਆਪਣੀ ਰੇਲ ਵਗੈਰਾ ਲੱਗ ਰਹੀ ਹੈ ਥੱਲੇ। ਖੋਲ ਕੇ ਜਲਦੀ ਜਲਦੀ ਤੇ ਤੁਹਾਨੂੰ ਸਾਰਾ ਦਿਖਾਉਂਦੇ ਆ ਸਿਸਟਮ।
ਲਓ ਵੀ ਮਿੱਤਰੋ, ਕਰਤਾ ਟਰੈਕਟਰ ਆਪਾਂ ਅੱਡ ਅੱਡ ਕਰਕੇ ਦੇਖਦੇ ਆਪਾਂ। ਇੱਕ ਤਾਂ ਆਪਣਾ ਜੋ ਕਲੱਚ ਬੈਰਿੰਗ ਆ ਸੱਜਣੋ, ਇਹ ਟੁੱਟਿਆ ਨਿਕਲਿਆ, ਦੇਖੋ ਆ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣਾ ਫਿੰਗਰਾਂ ਵੀ ਆਪਣੀਆਂ ਖਰਾਬ ਹੋ ਚੁੱਕੀਆਂ ਹੈਗੀਆਂ, ਫਿੰਗਰਾਂ ਹੋ ਗਈਆਂ ਖਰਾਬ। ਤੇ ਇਸ ਤੋਂ ਬਾਅਦ ਖੋਲ ਕੇ ਕਲੱਚ ਪਲੇਟਾਂ ਵਗੈਰਾ ਵੀ ਆਪਾਂ ਕਰਦੇ ਹਾਂ ਚੈੱਕ ਇਸ ਟਰੈਕਟਰ ਦੀਆਂ। ਤੇ ਚਲੋ ਸੱਜਣੋ ਜੁੜੇ ਰਹੋ। ਬਾਕੀ ਆਪਾਂ ਇਸ ਤੋਂ ਬਾਅਦ ਖੋਲ ਕੇ ਤੇ ਇਹ ਤੋਂ ਬਾਅਦ ਚੱਲਦੇ ਆਪਾਂ ਇਹਦਾ ਪਾਰਟਸ ਲੈਣ ਲਈ ਕੋਟਕਪੂਰਾ। ਪਾਰਟਸ ਲਿਆ ਕੇ ਆਪਾਂ ਇਹਦਾ ਤੇ ਫਿਰ ਕਰਾਂਗੇ ਫਿੱਟ, ਤੇ ਫਿਟਿੰਗ ਦੀ ਸਾਰੀ ਵੀਡੀਓ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਇਧਰ ਆਪਣੀ ਇੱਕ ਆ ਸੁੱਚ ਵੀ ਲੀਕ ਆ, ਇਹ ਵੀ ਨਵੀਂ ਲਿਆਵਾਂਗੇ। ਆ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ ਦੀ ਕੁਆਲਿਟੀ ਹੈ। ਲਓ ਵੀ ਮਿੱਤਰੋ, ਇਸ ਤੋਂ ਬਾਅਦ ਆਪਾਂ ਫਰਾਈ ਵੀਲ ਲਿਆ ਰੱਖ, ਤੇ ਇਸ ਤੋਂ ਬਾਅਦ ਚੱਲਦੇ ਆਪਾਂ ਨਾਲੇ ਫੇਸ ਲਵਾ ਲਿਆਵਾਂਗੇ ਕੋਟਕਪੂਰੇ, ਤੇ ਨਾਲੇ ਇਹਦਾ ਮਗਲੈਲ ਵਗੈਰਾ ਆਪਾਂ ਰੀਜਨਲ ਲੈ ਕੇ ਆਉਣਾ ਏਜੰਸੀ ਦੇ ਵਿੱਚੋਂ। ਤੇ ਚੱਲਦੇ ਆਪਾਂ ਸੱਜਣੋ। ਤੇ ਬਾਕੀ ਤੁਹਾਨੂੰ ਦਿਖਾਤਾ, ਇੱਧਰ ਦਿਖਾ ਦਿੰਨੇ ਆਪਾਂ ਸਮਾਨ ਲਿਆ ਕੱਢ ਆਪਾਂ। ਬਾਕੀ ਜਿਹੜਾ ਨਵਾਂ ਪਾਰਟਸ ਲਿਆ ਤੇ ਤੁਹਾਨੂੰ ਦਿਖਾ ਦਿਆਂਗੇ। ਇੱਧਰ ਰੱਖ ਲਿਆ ਸਮਾਨ, ਬਾਈ ਨੂੰ ਦਿੰਦੇ ਭੇਜ ਤੇ ਫੇਸ ਲਿਆਊਗਾ ਲਵਾ ਕੇ। ਲਓ ਜੀ, ਆਪਾਂ ਫਰਾਈ ਵੀਲ ਦਾ ਫੇਸ ਲਵਾ ਕੇ ਤੇ ਚਲੋ ਚੱਲਦੇ ਹਾਂ। ਉਸ ਤੋਂ ਬਾਅਦ ਪਹਿਲਾਂ ਪਾਰਟਸ ਲੈ ਆਈਏ ਆਪਾਂ, ਤੇ ਪਾਰਟਸ ਲਿਆ ਕੇ ਤੇ ਉਸ ਤੋਂ ਬਾਅਦ ਚੱਲਾਂਗੇ। ਤੇ ਇੱਧਰ ਜੋ ਆਪਣੇ ਕੋਲ ਇੱਕ ਘੁਮਿਆਰੇ ਵਾਲਾ ਇੰਜਨ ਸੀਗਾ ਸੋਨਾਲੀਕਾ ਦਾ, ਉਹ ਵੀ ਰੈਡੀ ਹੋ ਰਿਹਾ ਹੈਗਾ। ਇਹ ਵੀ ਆਪਣੇ ਕੋਲੇ ਇੱਕ ਅੱਧੇ ਦਿਨ ਤੱਕ ਦੇ ਦੂਗਾ। ਤੇ ਇੱਧਰ ਬਾਈ ਦੇ ਵੱਜ ਗਈ ਸੱਟ, ਜਿਹਦੇ ਕਾਰਨ ਕਰਕੇ ਆਪਣਾ ਇਹ ਇੰਜਨ ਲੇਟ ਹੋ ਗਿਆ, ਨਹੀਂ ਤਾਂ ਆਪਾਂ ਹੁਣ ਨੂੰ ਕੱਸ ਦੇਣਾ ਸੀਗਾ। ਕਿਉਂ ਗੁਰਪ੍ਰੀਤ ਸਿੰਘ?
ਹਾਂਜੀ ਹਾਂਜੀ।
ਕੀ ਹੋ ਗਿਆ?
ਇਹ ਨਾੜਾਂ ਬਲੌਕ ਹੋ ਗਈਆਂ ਜਾਂ ਆਪਰੇਸ਼ਨ ਕਰਵਾਇਆ।
ਆ ਨਾੜੀ ਬਲੌਕ, ਇਹਦਾ ਆਪਰੇਸ਼ਨ ਹੋਇਆ ਹੱਥ ਦਾ, ਤੇ ਕਿਉਂਕਿ ਉਦਾਂ ਹੀ ਆ ਇੰਜਨ ਆਇਆ, ਉਦਾਂ ਹੀ ਇਹਦਾ ਆਪਰੇਸ਼ਨ ਹੋ ਗਿਆ, ਤੇ ਤਾਂ ਕਰਕੇ ਇੰਜਨ ਆਪਣਾ ਲੇਟ ਹੋ ਗਿਆ। ਤੇ ਕਈ ਭਰਾ ਕਹਿਣਗੇ ਜਾਣ ਕੇ ਸਾਡਾ ਇੰਜਨ ਲੇਟ ਕੀਤਾ, ਪਰ ਕਿਸੇ ਕਾਰਨ ਮਜਬੂਰੀ ਵੀ ਹੁੰਦੀ ਹੈ ਕਿਸੇ ਬੰਦੇ ਦੀ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਵਰਕਸ਼ਾਪ ਤੇ। ਵਰਕਸ਼ਾਪ ਤੇ ਫੇਰ ਹੀ ਚੱਲਾਂਗੇ, ਪਹਿਲਾਂ ਪਾਰਟਸ ਲੈ ਆਈਏ ਆਪਾਂ, ਤੇ ਇਧਰੋਂ ਫਰਾਈ ਵੀਲ ਚੱਕ ਕੇ ਤੇ ਉਸ ਤੋਂ ਬਾਅਦ ਚੱਲਾਂਗੇ। ਲਓ ਵੀ ਸੱਜਣੋ, ਜੋ ਸੋਨਾਲੀਕਾ ਆਪਾਂ, ਲਓ ਵੀ ਸੱਜਣੋ, ਜੋ ਆਪਾਂ Preet tractor ਖੋਲਿਆ, ਸੋ ਉਸ ਟਰੈਕਟਰ ਦਾ ਪਾਰਟਸ ਲੈਣ ਲਈ ਆਪਾਂ ਆਏ ਸੀ ਇਧਰ ਕੋਟਕਪੂਰਾ, ਤੇ ਜੋ ਆਪਾਂ ਪਾਰਟਸ ਵਗੈਰਾ ਲੈ ਲਿਆ ਸਾਰਾ ਉਹਦਾ, ਤੇ ਬਾਕੀ ਭਰਾ ਕੱਢ ਰਹੇ ਨੇ। ਆ ਕੂਲੈਂਟ TQ ਵਗੈਰਾ TVS company ਦਾ ਜੈਨੂਨ,
ਆ ਤਿੰਨ ਬੋਤਲਾਂ ਚੱਕੀ ਬੜੇ ਮੁੰਡੇ ਆ। ਕੂਲੈਂਟ ਵੀ TVS ਦਾ।
ਆ ਕੂਲੈਂਟ ਵੀ। ਤੇ ਇਧਰ ਇਹ ਬਾਈ ਜੀ ਭੋਲਾ ਜੀ ਨੇ ਜੋ ਆਪਣੇ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਇਹ ਬੇਟਾ ਜੀ ਨੇ ਉਹਨਾਂ ਦੇ, ਜਤਨ ਜੀ। ਹਾਂਜੀ, ਤੇ ਚਲੋ ਆਪਾਂ ਕਿਸੇ ਦਿਨ ਇਹਨਾਂ ਦੀ ਸਪੈਸ਼ਲ ਵੀਡੀਓ ਕਰਕੇ ਜਾਵਾਂਗੇ, ਤੁਹਾਨੂੰ ਆਪਣੇ ਚੈਨਲ ਤੇ ਵਿਖਾਵਾਂਗੇ। ਤੇ ਬਾਕੀ ਜੋ ਆਪਾਂ ਪਾਰਟਸ ਵਗੈਰਾ ਲੈ ਲਿਆ ਤੇ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਕਿਹੜੀ ਕੰਪਨੀ ਦਾ। ਇਹਨਾਂ ਕੋਲੇ ਸੋਨਾਲੀਕਾ, ਸਵਰਾਜ, ਫਾਰਮ ਟਰੈਕ, ਲੁੱਕ, ਜਿਹੜੀ ਕੰਪਨੀ ਦਾ ਮਰਜ਼ੀ ਸਮਾਨ ਲੈ ਸਕਦੇ ਤੁਸੀਂ, ਮਹਿੰਦਰਾ ਵਗੈਰਾ ਦਾ। ਅੱਛਾ, ਜੌਂਡੀਅਰ ਵੀ ਕਰ ਲਿਆ, ਠੀਕ ਆ, ਠੀਕ ਆ ਜੀ, ਓਕੇ ਜੀ, ਓਕੇ।
ਗੁੰਡੀ 1918
ਤੇ ਜੇ ਕਿਸੇ ਭਰਾ ਨੂੰ ਜ਼ਰੂਰਤ ਹੋਵੇ, ਇਹਨਾਂ ਦੀ ਜਿਹੜੀ ਸ਼ਾਪ ਆ ਫਰੀਦਕੋਟ ਰੋਡ ਤੇ ਆ, ਤੇ ਨੀਅਰ ਕਿਹੜਾ ਜੀ?
ਯੂਕੋ ਬੈਂਕ ਦੇ ਸਾਹਮਣੇ।
ਅੱਛਾ, ਨੀਅਰ ਯੂਕੋ ਬੈਂਕ ਆ ਜਾਂਦੀ ਇਹਨਾਂ ਦੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਚਲੋ, ਇਸ ਤੋਂ ਬਾਅਦ ਲੈ ਕੇ ਪਾਰਟਸ ਚੱਲਦੇ ਹਾਂ ਸ਼ਾਪ ਤੇ ਆਪਾਂ, ਤੇ ਬਾਕੀ ਤੁਹਾਨੂੰ ਉੱਥੋਂ ਦੀ ਫਿਟਿੰਗ ਦਾ ਸਾਰਾ ਡਿਟੇਲ ਦਿਆਂਗੇ। ਲਓ ਸੱਜਣੋ, ਜੋ ਆਪਾਂ ਨੋਇਡਾ ਵਾਲਾ ਟਰੈਕਟਰ ਤਿਆਰ ਕਰ ਰਹੇ ਹਾਂ, ਸੋ ਟਰੈਕਟਰ ਲਈ ਆਪਾਂ ਕੁਝ ਪੇਂਟ ਦੀ ਜ਼ਰੂਰਤ ਪੈ ਗਈ ਸੀ ਆਪਾਂ ਨੂੰ, ਤੇ ਸੋ ਆਪਾਂ ਇਹ ਬਾਈ ਵਰਗੇ ਤੋਂ ਲੈਣ ਆਏ ਸੀਗੇ। ਤੇ ਚਲੋ ਲੈ ਕੇ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਵਰਕਸ਼ਾਪ ਤੇ। ਤੇ ਜੋ ਥਿਨਰ ਵਗੈਰਾ ਆਪਾਂ ਪ੍ਰਾਈਮਰ ਵਗੈਰਾ ਲੈ ਲਿਆ, ਇਸ ਤੋਂ ਬਾਅਦ ਚੱਲਾਂਗੇ ਵਰਕਸ਼ਾਪ ਤੇ। ਤੇ ਬਾਕੀ ਆਪਾਂ Preet tractor ਦਾ ਜੋ ਪਾਰਟਸ ਸੀ ਲੈਣ ਵਾਲਾ, ਉਹ ਵੀ ਲੈ ਲਿਆ। ਚਲੋ ਚੱਲਦੇ ਹਾਂ। ਲਓ ਵੀ ਸੱਜਣੋ, ਕਰਦੇ ਹਾਂ ਕਲੱਚ ਪਲੇਟ ਦੀ ਫਿਟਿੰਗ, ਤੇ ਜੋ ਆਪਾਂ ਜੈਨੂਅਨ ਸਵਰਾਜ ਕੰਪਨੀ ਦੀ ਕਲੱਚ ਪਲੇਟ ਆ ਫਿਟਿੰਗ ਕਰ ਰਹੇ ਹਾਂ ਆਪਾਂ, ਆ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣਾ ਤਵਾ ਵਗੈਰਾ ਕਰਕੇ ਫਿੱਟ। ਇਸ ਤੋਂ ਬਾਅਦ ਕਰਾਂਗੇ ਕਮਾਨੀ ਵਗੈਰਾ ਦੀ ਫਿਟਿੰਗ। ਤੇ ਜਿਹੜੀ ਆਪਾਂ ਕਲੱਚ ਪਲੇਟ ਦੂਜੀ ਪੱਖੇ ਵਾਲੀ ਯੂਜ਼ ਕਰ ਰਹੇ ਹਾਂ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਲੁੱਕ ਕੰਪਨੀ ਦੀ ਯੂਜ਼ ਕਰ ਰਹੇ ਹਾਂ, ਆ ਤੁਸੀਂ ਦੇਖ ਸਕਦੇ ਹੋ, ਜੈਨੂਅਨ ਲੁੱਕ ਕੰਪਨੀ ਦੀ। ਚਲੋ, ਇਸ ਤੋਂ ਬਾਅਦ ਕਰਕੇ ਇਧਰੋਂ ਕਲੱਚ ਵਗੈਰਾ ਦੀ ਫਿਟਿੰਗ ਤੇ ਕਰਦੇ ਹਾਂ ਫਿੰਗਰਾਂ ਵਗੈਰਾ ਦੀ ਸੈਟਿੰਗ। ਇੱਕ ਸੱਜਣੋ, ਜੋ ਮੇਨ ਕਲੱਚ ਮਰਨ ਦਾ ਕਾਰਨ ਮੇਨ ਇਹ ਹੁੰਦਾਗਾ, ਜਦੋਂ ਤੁਸੀਂ ਆਪਣੇ ਕਲੱਚ ਦੇ ਉੱਪਰ ਪੈਰ ਜ਼ਿਆਦਾ ਰੱਖਦੇ ਹੋ, ਕਿਉਂਕਿ ਜਦੋਂ ਕਲੱਚ ਤੁਹਾਡਾ ਸੌਰੀ, ਜਦੋਂ ਟਰੈਕਟਰ ਜਮਾਂ ਏਜੰਸੀ ਦੇ ਵਿੱਚੋਂ ਆਉਂਦਾਗਾ ਤੁਹਾਡਾ, ਉਦੋਂ ਕੰਪਨੀ ਦੀ ਪਲੇ ਘੱਟੋ ਘੱਟ 1 ਇੰਚੀ ਦੀ ਛੱਡੀ ਹੁੰਦੀ ਉਹਨਾਂ ਦੀ। ਉਹ ਪਲੇ ਤਾਂ ਛੱਡੀ ਜਾਂਦੀ ਆ, ਇਧਰੋਂ ਰਾਡ ਦੇ ਵਿੱਚ ਪਲੇ ਰਵੇ ਤੇ ਇਧਰੋਂ ਆਪਣਾ ਆ ਬੈਰਿੰਗ 'ਚ ਪਲੇ ਰਵੇ। ਜੇ ਸਪੋਜ਼ ਕਰੋ ਤੁਹਾਡਾ ਬੈਰਿੰਗ ਆ ਜਿਹੜਾ ਫਿੰਗਰਾਂ ਨਾਲ ਟੱਚ ਕਰਦਾ ਰਹੂਗਾ, ਤਾਂ ਫਿੰਗਰਾਂ ਵੱਢੂਗਾ ਇਹ, ਤੇ ਬੈਰਿੰਗ ਦਾ ਗਰੀਸ ਵੀ ਖਤਮ ਹੋਊਗਾ, ਕਿਉਂਕਿ ਜ਼ਿਆਦਾ ਘੁੰਮ ਕੇ। ਸਿਰਫ ਜਿਹੜਾ ਇਹ ਕਲੱਚ ਵਾਲਾ ਬੈਰਿੰਗ ਤੇ ਇੱਕ ਜਿਹੜਾ ਇੱਧਰ ਕਲੱਚ ਵਾਲਾ ਬੈਰਿੰਗ ਆ, ਇਹਨੇ ਮੇਨ ਵਰਕ ਉਦੋਂ ਕਰਨਾ ਹੁੰਦਾ ਜਦੋਂ ਤੁਸੀਂ ਪੈਡਲ ਨੂੰ ਦਬਾਉਂਦੇ ਹੋ। ਕਹਿਣ ਦਾ ਮਤਲਬ ਜਦੋਂ ਤੁਸੀਂ ਕਲੱਚ ਦੇ ਉੱਪਰ ਪੈਰ ਰੱਖਦੇ ਹੋ, ਉਦੋਂ ਇਹ ਦੋ ਮੇਨ ਬੈਰਿੰਗਾਂ ਨੇ ਕੰਮ ਕਰਨਾ ਹੁੰਦਾ। ਪਹਿਲੇ ਸਟੈਪ ਤੇ ਕਰਨਾ ਹੁੰਦਾ ਇਧਰਲੇ ਬੈਰਿੰਗ ਨੇ ਕੰਮ। ਜਦੋਂ ਹਲਕਾ ਜਿਹਾ ਤੁਸੀਂ ਪੈਰ ਰੱਖਦੇ ਹੋ ਉੱਪਰੋਂ, ਤਾਂ ਆਹ ਬੈਰਿੰਗ ਜਿਹੜਾ ਤੁਹਾਡਾ ਘੁੰਮਣਾ ਸਟਾਰਟ ਹੋ ਜਾਂਦਾ। ਤੇ ਜਦੋਂ ਪੈਡਲ ਤੁਸੀਂ ਫੁੱਲ ਦਬਾਉਂਦੇ ਹੋ, ਚਾਹੇ ਡਬਲ 'ਚ ਚਾਹੇ ਸਿੰਗਲ 'ਚ, ਤਾਂ ਉਦੋਂ ਆਹ ਬੈਰਿੰਗ ਨੇ ਇਹਦਾ ਕੰਮ ਕਰਨਾ ਹੁੰਦਾ। ਦੁਬਾਰਾ ਫੇਰ ਦੱਸ ਦਿਆਂ, ਜਦੋਂ ਤੁਸੀਂ ਪੈਡਲ ਦੇ ਉੱਪਰ ਪੈਰ ਰੱਖਦੇ ਹੋ ਤਾਂ ਸਭ ਤੋਂ ਪਹਿਲਾ ਸਟੈਪ ਹੁੰਦਾ ਆਹ ਬੈਰਿੰਗ ਦਾ, ਇਹਨੇ ਨਾਲ ਦੀ ਨਾਲ ਘੁੰਮਣਾ ਸ਼ੁਰੂ ਹੋ ਜਾਣਾ ਜਦੋਂ ਤੁਸੀਂ ਪੈਡਲ ਤੇ ਪੈਰ ਰੱਖਦੇ ਹੋ। ਤੇ ਨੰਬਰ 2 ਤੇ ਜਦੋਂ ਪੈਡਲ ਨੂੰ ਤੁਸੀਂ ਦਬਾ ਦਿੰਦੇ ਹੋ, ਜਦੋਂ ਕਹਿਣ ਦਾ ਮਤਲਬ ਟਰੈਕਟਰ ਰੁਕ ਜਾਂਦਾ, ਉਦੋਂ ਇਹ ਕਰਨਾ ਹੁੰਦਾ ਆ ਇਸ ਬੈਰਿੰਗ ਨੇ ਕੰਮ, ਜਿਹੜਾ 6203 ਨੰਬਰ ਬੈਰਿੰਗ ਹੁੰਦਾ। ਇਸੇ ਕਾਰਨ ਕਰਕੇ ਹੀ ਸਭ ਤੋਂ ਪਹਿਲਾਂ ਬੈਰਿੰਗ ਇਹ ਖਰਾਬ ਹੁੰਦਾ ਤੇ ਬਾਅਦ ਚ ਉਹ ਹੁੰਦਾਗਾ। ਕਹਿਣ ਦਾ ਮਤਲਬ ਜਦੋਂ ਤੁਸੀਂ ਪੈਡਲ ਰੱਖਦੇ ਹੋ ਤਾਂ ਬੈਰਿੰਗ ਨੇ ਇਹਨੇ ਕੰਮ ਕਰਨਾ ਹੁੰਦਾ, ਤੇ ਇਹ ਬੈਰਿੰਗ ਯੂਜ਼ ਚ ਆਉਣ ਕਾਰਨ ਕਰਕੇ ਤੁਹਾਡਾ ਛੇਤੀ ਮਰ ਜਾਂਦਾ। ਨੰਬਰ 2 ਤੇ ਜੇ ਤੁਹਾਡੀ ਕਲੱਚ ਦੇ ਵਿੱਚ ਪਲੇ ਖਤਮ ਹੋ ਗਈ, ਤਾਂ ਵੀ ਇਹ ਬੈਰਿੰਗ ਘੁੰਮਦਾ ਰਹੂਗਾ ਤੁਹਾਡਾ। ਤੇ ਸੋ ਕਹਿਣ ਦਾ ਮਤਲਬ ਆ ਵੀ ਇਹ ਟਰੈਕਟਰ ਜਿਹੜੇ ਨਵੇਂ ਟਰੈਕਟਰ ਹੁੰਦੇ ਨੇ, ਇਹਨਾਂ ਦੇ ਕਲੱਚ ਤਾਕਤਵਰ ਵੀ ਫੁੱਲ ਨੇ, ਪਰ ਲੇਕਿਨ ਨਾਜ਼ੁਕ ਵੀ ਬਹੁਤ ਨੇ।
ਇਹੀ ਕਾਰਨ ਆ ਸੱਜਣੋ, ਤੁਸੀਂ ਕਲੱਚ ਦੇ ਵਿੱਚ ਘੱਟੋ ਘੱਟ 1 ਇੰਚੀ ਦੀ ਪਲੇ ਰੱਖਿਆ ਕਰੋ। ਨੰਬਰ 2 ਤੇ ਪੈਰ ਰੱਖਣ ਦੀ ਕੋਸ਼ਿਸ਼ ਨਾ ਕਰਿਆ ਕਰੋ ਕਲੱਚ ਦੇ ਉੱਪਰ, ਜਿਹਦੇ ਕਾਰਨ ਤੁਹਾਡਾ ਇਹ 15-16 ਹਜ਼ਾਰ ਰੁਪਏ ਦਾ ਨੁਕਸਾਨ ਹੋਣੋਂ ਬਚ ਜਾਂਦਾ ਗਾ। ਕਿਉਂਕਿ ਸੱਜਣੋ, ਸਾਡਾ ਮੇਨ ਕੰਮ ਹੁੰਦਾ ਤੁਹਾਨੂੰ ਉਸ ਕੰਮ ਬਾਰੇ ਇਨਫੋਰਮੇਸ਼ਨ ਦੇਣਾ ਪ੍ਰੋਪਰ ਢੰਗ ਦੇ ਨਾਲ, ਤੇ ਬਾਕੀ ਉਸ ਦੇ ਉੱਪਰ ਤੁਸੀਂ ਧਿਆਨ ਦੇਣਾ ਨਾ ਦੇਣਾ ਇਹ ਤੁਹਾਡੀ ਮਰਜ਼ੀ ਹੁੰਦੀ ਆ। ਚਲੋ ਬਾਕੀ ਤੁਹਾਨੂੰ ਸਮਝ ਆ ਗਿਆ ਹੋਣਾ ਕੀ ਇਹਦੇ ਮੇਨ ਵੱਡੇ ਕਾਰਨ ਹੁੰਦੇ ਨੇ, ਕੀ ਇਹਦਾ ਰੀਜ਼ਨ ਹੁੰਦਾ ਤੁਹਾਡਾ ਫਿੰਗਰਾਂ ਵਗੈਰਾ ਮਰਨ ਦਾ। ਤੇ ਇੱਧਰ ਆਪਾਂ ਕਰਕੇ ਕਲੱਚ ਸੈਟਿੰਗ ਤੇ ਇਸ ਤੋਂ ਬਾਅਦ ਲਾਵਾਂਗੇ ਇਹਦੇ ਵੀਲ ਦੇ ਨਾਲ, ਤੇ ਵੀਲ ਦੇ ਨਾਲ ਲਾਉਣ ਤੋਂ ਬਾਅਦ ਕਰਕੇ ਫਿੰਗਰਾਂ ਦੀ ਐਡਜਸਟਮੈਂਟ ਤੇ ਉਸ ਤੋਂ ਬਾਅਦ ਕਰਦੇ ਹਾਂ ਜੋੜ ਨੂੰ ਅਟੈਚ। ਬਾਕੀ ਤੁਸੀਂ PTO finger ਦੇ ਵਿੱਚ ਗੈਪ 7 ਤੋਂ 8 mm ਦਾ ਰੱਖਿਆ ਕਰੋ ਆਪਸ ਵਿੱਚ, ਤਾਂ ਹੀ ਤੁਹਾਡਾ ਕਲੱਚ ਜਿਹੜਾ ਪ੍ਰੋਪਰ ਢੰਗ ਨਾਲ ਕੰਮ ਕਰੂਗਾ। ਲਓ ਸੱਜਣੋ, ਤੇ ਕਰਦੇ ਹਾਂ ਇਹ ਤੋਂ ਬਾਅਦ ਫਿਟਿੰਗ। ਹਾਂਜੀ ਸੱਜਣੋ, ਇਧਰੋਂ ਆਪਾਂ ਕਰਤੀ ਸਫਾਈ ਫੁੱਲ, ਇੱਧਰ ਵੀ ਹੋ ਚੁੱਕੀ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਫਿਰ ਇਸ ਤੋਂ ਬਾਅਦ ਆਪਾਂ ਕਲੱਚ ਵਗੈਰਾ ਦਾ ਸਮਾਨ ਆਪਣਾ ਓਰੀਜਨਲ ਲਿਆਂਦਾ ਤੇ ਉਹ ਕਰਦੇ ਆ ਫਿਟਿੰਗ। ਇੱਧਰ ਫਰਾਈ ਵੀਲ ਵਗੈਰਾ ਦਾ ਫੇਸ ਉਤਰ ਗਿਆ ਆਪਣਾ, ਤੇ ਕਰਕੇ ਫਿੱਟ ਇੱਧਰ ਵੀਲ ਵੂਲ ਦਾ ਕੜਾ ਵਗੈਰਾ ਪਾ ਕੇ ਆਪਾਂ ਤੇ ਕਰਕੇ ਫਿੱਟ ਤੁਹਾਨੂੰ ਦਿਖਾਉਂਦੇ ਆ ਸਾਰਾ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ ਸੱਜਣੋ, ਆਪਣਾ ਹੋ ਗਿਆ ਫਰਾਈ ਵੀਲ ਫਿੱਟ, ਤੇ ਇੱਧਰ ਫਰਾਈ ਵੀਲ ਰਿੰਗ ਆ ਜੋ ਨਵਾਂ ਪਾਤਾ ਆਪਾਂ ਇੱਧਰੋਂ, ਤੇ ਇੱਧਰ ਵੀ ਵਿਖਾ ਦਿਓ, ਬੈਰਿੰਗ ਵਗੈਰਾ ਨਵਾਂ ਪਾਤਾ ਆਪਾਂ ਦਾ ਆ, ਤੁਸੀਂ ਦੇਖ ਸਕਦੇ ਹੋ ਬੈਰਿੰਗ ਵਗੈਰਾ ਨਵਾਂ ਫਿੱਟ ਕਰਤਾ ਆਪਾਂ। ਤੇ ਚਲੋ ਸੱਜਣੋ, ਇਸ ਤੋਂ ਬਾਅਦ ਕਲੱਚ ਪਲੇਟਾਂ ਵਗੈਰਾ ਕਰਦੇ ਆ ਫਿੱਟ ਤੇ ਤੁਹਾਨੂੰ ਸਾਰੀ ਫਿਟਿੰਗ ਦਿਖਾਉਂਦੇ ਆ ਜੀ। ਲਓ ਜੀ, ਹੋ ਗਈ ਪ੍ਰੈਸ ਫਿੱਟ। ਇਸ ਤੋਂ ਬਾਅਦ ਕਰਦੇ ਆ ਫਿੰਗਰਾਂ ਦੀ ਸੈਟਿੰਗ। ਲਓ ਜੀ, ਹੋ ਗਈ ਪ੍ਰੈਸ ਫਿੱਟ। ਇਸ ਤੋਂ ਬਾਅਦ ਕਰਦੇ ਆ ਫਿੰਗਰਾਂ ਦੀ ਸੈਟਿੰਗ। ਲਓ ਜੀ ਸੱਜਣੋ, ਦਿੱਤਾ ਆਪਾਂ ਟਰੈਕਟਰ ਕੱਸ, ਤੇ ਸੋ ਇਸ ਤੋਂ ਬਾਅਦ ਕਰਕੇ ਜੋੜ ਵਗੈਰਾ ਟਾਈਟ ਤੇ ਫਿਰ ਆਪਾਂ ਲੈਣੇ ਇਸ ਟਰੈਕਟਰ ਦੀ ਟਰਾਈ।
ਲਓ ਵੀ ਸੱਜਣੋ, ਦਿੱਤਾ ਆਪਾਂ ਟਰੈਕਟਰ ਕੱਸ ਤੇ ਸੋ ਇਸ ਤੋਂ ਬਾਅਦ ਕਰਕੇ ਜੋੜ ਵਗੈਰਾ ਟਾਈਟ ਤੇ ਫਿਰ ਆਪਾਂ ਲੈਣੇ ਇਸ ਟਰੈਕਟਰ ਦੀ ਟਰਾਈ। ਲਓ ਵੀ ਸੱਜਣੋ, ਜੋ ਆਪਣਾ ਨੋਇਡਾ ਵਾਲਾ ਸੋਨਾਲੀਕਾ ਟਰੈਕਟਰ ਸੀਗਾ, ਸੋ ਇਸ ਟਰੈਕਟਰ ਦੇ ਵੀ ਪ੍ਰਾਈਮਰ ਵਗੈਰਾ ਲੱਗ ਚੁੱਕਿਆ ਆਪਣਾ। ਆ ਤੁਸੀਂ ਦੇਖ ਸਕਦੇ ਹੋ, ਇਹਦੇ ਪ੍ਰਾਈਮਰ ਵਗੈਰਾ ਲਾਈ ਜੰਨੇ ਆਪਾਂ। ਕਿਉਂਕਿ 2K ਦਾ ਅਸਤਰ ਵਗੈਰਾ ਲੱਗ ਰਿਹਾ ਹੈਗਾ ਆਪਣਾ ਇਹਦੇ। ਲਓ ਵੀ ਮਿੱਤਰੋ, ਜੋ ਆਪਾਂ ਕੂਲੈਂਟ ਵਗੈਰਾ ਟਰੈਕਟਰ ਦਾ ਬਦਲ ਰਹੇ ਆ ਤੇ ਕੂਲੈਂਟ ਬਦਲ ਕੇ ਤੇ ਸਰਵਿਸ ਵੀ ਇਸ ਟਰੈਕਟਰ ਦੀ ਕਰਤੀ ਆਪਾਂ, ਤੇ ਕਹਿਣ ਦਾ ਮਤਲਬ ਕਲੱਚ ਵਗੈਰਾ ਕਰਕੇ ਕੰਮ ਆਪਣਾ ਡਨ ਆ ਟਰੈਕਟਰ। ਤੇ ਸੋ ਇਸ ਤੋਂ ਬਾਅਦ ਸ਼ੋਅ ਕਰਕੇ ਫਿੱਟ ਤੇ ਉਸ ਤੋਂ ਬਾਅਦ ਕਰਾਂਗੇ ਕੰਮ ਦੀ ਸਮਾਪਤੀ।